ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ, ਸਾਰੇ ਸੰਗਤ ਨੂੰ ਗੁਰੂ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਅੱਜ ਇੱਥੇ ਅਹ, ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ, ਪ੍ਰੇਮ ਭਾਵਨਾ ਨਾਲ ਮਨਾਇਆ ਜਾ ਰਿਹਾ। ਸੰਗਤਾਂ ਬੜੀ ਹੀ ਵੱਡੀ ਪੱਧਰ ਤੇ ਗਿਣਤੀ ਦੇ ਵਿੱਚ ਆ ਰਹੀਆਂ ਨੇ, ਮਹਾਰਾਜ ਦਾ ਆਸ਼ੀਰਵਾਦ ਲੈ ਰਹੀਆਂ, ਮੱਥਾ ਟੇਕ ਰਹੀਆਂ ਨੇ। ਮਹਾਰਾਜ ਦਾ, ਗੁਰੂ ਮਹਾਰਾਜ ਦਾ ਲੰਗਰ ਵੀ ਚੱਲ ਰਿਹਾ ਜੇਗਾ ਨਾਲ ਨਾਲ, ਉਹ ਵੀ ਸੰਗਤਾਂ ਲੰਗਰ ਛਕ ਰਹੀਆਂ ਨੇ। ਇਸ ਮੌਕੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਅਤੇ ਸਾਰੇ ਹੀ ਸੰਗਤਾਂ ਨੂੰ ਮਹਾਰਾਜ ਦੇ ਜਿਹੜੇ ਉਹਨਾਂ ਨੇ ਬਾਣੀ ਲਿਖੀ ਹੈ, ਬਾਣੀ ਪੂਰਨਿਆਂ ਤੇ ਚੱਲੇ ਜੀ। ਦੇਖੋ ਜੀ, ਇਸ ਮੰਦਿਰ ਦੇ ਵਿੱਚ ਤੇ ਤਿਆਰੀਆਂ ਪਿਛਲੇ ਦੋ ਢਾਈ ਮਹੀਨੇ ਤੋਂ ਚੱਲ ਰਹੀਆਂ ਨੇ ਜੀ, ਕਿਉਂਕਿ ਇਹ ਜਿਹੜਾ ਮਹਾਰਾਜ ਦਾ ਸਥਾਨ ਹੈ, ਅੰਮ੍ਰਿਤਸਰ ਦੇ ਵਿੱਚ ਮੇਨ ਸਥਾਨ ਹੈ ਤੇ ਬੜਾ ਹੀ ਪ- ਪ੍ਰਾਚੀਨ ਹੈ। ਲਗਭਗ ਨੱਬੇ ਪਚਾਨਵੇਂ ਸਾਲ ਤੋਂ ਇਹ ਮੰਦਿਰ ਸਥਾਪਿਤ ਹੈ, ਸੌ ਸਾਲ ਹੋ ਚੱਲੇ ਨੇ। ਤੇ ਇਸ ਕਰਕੇ ਇੱਥੇ ਸੰਗਤਾਂ ਦਾ ਜਿਹੜੀ ਹੈ ਬੜਾ ਹੀ ਇੱਥੇ ਉਹਨਾਂ ਦਾ ਨਾ ਵਿਸ਼ਵਾਸ ਹੈ, ਪ੍ਰੇਮ ਹੈ ਤੇ ਸੰਗਤਾਂ ਆਉਂਦੀਆਂ ਨੇ ਇੱਥੇ, ਮਹਾਰਾਜ ਦਾ ਆਸ਼ੀਰਵਾਦ ਲੈਂਦੀਆਂ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਬੜੀ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਇਹ ਜਿਹੜਾ ਸਥਾਨ ਹੈ, ਬੜਾ ਹੀ ਮਾਨਤਾ ਵਾਲਾ ਹੈ। ਮੈਂ ਸਾਰੇ ਹੀ ਸੰਗਤਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਸਮਾਜ ਦੇ ਵਿੱਚ ਹੈ ਜਿਹੜੀ ਆ ਨਸ਼ਾ ਲੈ ਲਓ, ਆਪਸੀ ਜਿਹੜਾ ਭੇਦਭਾਵ ਹੈ, ਇਹ ਖਤਮ ਹੋਵੇ, ਤਾਂ ਜੋ ਜਿਹੜਾ ਸਾਡਾ ਸਮਾਜ ਹੈ, ਸਾਡਾ ਦੇਸ਼ ਹੈ, ਉਹ ਤਰੱਕੀ ਕਰੇ, ਸਭ ਮਿਲ ਜੁਲ ਕੇ ਰਹਿਣ, ਸਭ ਤਰੱਕੀਆਂ ਕਰਨ। ਜੈ ਗੁਰਦੇਵ, ਧੰਨਵਾਦ।
ਪਵਿੱਤਰ ਦਿਵਸ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ੁਭ ਛੇ ਸੌ ਅਠਤਾਲੀਵਾਂ ਜਨਮ ਦਿਹਾੜਾ, ਪ੍ਰਕਾਸ਼ ਉਤਸਵ, ਜਿਹੜਾ ਬੜੀ ਸ਼ਰਧਾ ਧੂਮਧਾਮ ਨਾਲ ਨਾ ਸਿਰਫ ਅੰਮ੍ਰਿਤਸਰ ਦੇ ਵਿੱਚ, ਸਾਰੇ ਵਿਦੇਸ਼ਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸ੍ਰੀ ਗੋਵਰਧਨਪੁਰ ਕਾਸ਼ੀ ਵਿਖੇ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪੁੱਜੀਆਂ ਨੇ ਔਰ ਬਹੁਤ ਹੀ ਸ਼ਰਧਾ ਹੈ। ਮਹਾਰਾਜ ਦੀ ਬਾਣੀ 'ਚ ਲਿਖਿਆ ਹੈ, "ਜਿਉ ਹਮ ਬਾਂਧੇ ਮੋਹ ਫਾਂਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਣ ਕਾ ਯਤਨ ਕਰੋ, ਹਮ ਛੂਟੇ ਤੁਮ ਰਾਧੇ।" ਮਹਾਰਾਜ ਨੇ ਕਿਹਾ, ਇਹ ਸਾਰੀ ਸੰਗਤ ਹੀ ਹੈ ਮਹਾਰਾਜ ਦੇ ਪਿਆਰ ਮੋਹ ਦੇ ਵਿੱਚ ਬੰਨੀ ਹੋਈ ਹੈ, ਤਾਂ ਹੀ ਇਹ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਮਹਾਰਾਜ ਦੇ ਦਰਬਾਰ 'ਚ ਨਤਮਸਤਕ ਹੋਣ ਆ ਰਹੀਆਂ ਨੇ। ਔਰ ਇਹਨਾਂ ਦੇ ਨਾਲ, ਇਹ ਸ਼ਬਦਾਂ ਦੇ ਨਾਲ ਹੀ ਮੈਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਨੂੰ, ਸ਼ਹਿਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੀ।